ਤੇਰੇ ਕਰਕੇ ਦੀਦਾਰ ਅੱਜ ਜਾਣਾ ਮਾਏ, ਤੇਰੇ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰੇ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰੇ ਨਾਮ ਵਿੱਚ ਰੰਗ ਲਿਆ ਬਾਣਾ, ਤੇਰੇ ਨਾਮ ਵਿੱਚ ਰੰਗ ਲਿਆ ਬਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰੇ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰਾ ਕਰਕੇ ਦੀਦਾਰ। ਨਾਮ ਵਿੱਚ ਤੇਰੇ ਤਨ ਮਨ ਰੰਗ ਲਿਆ ਏ, ਨਾਮ ਵਿੱਚ ਤੇਰੇ ਤਨ ਮਨ ਰੰਗ ਲਿਆ ਏ, ਦੁੱਧ ਪੁੱਤ ਤੈਥੋਂ ਸਭ ਕੁਝ ਮੰਗ ਲਿਆ ਏ। ਬੇੜਾ ਭਗਤਾਂ ਦਾ ਪਾਰ ਲਗਾਉਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰੇ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰਾ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਸਾਰਾ ਕੁਝ ਦਾਤੀ ਤੇਰੇ ਨਾਮ ਕਰੀ ਬੈਠੇ ਆਂ, ਅੱਖਾਂ ਵਿੱਚ ਆਸਾਂ ਵਾਲਾ ਪਾਣੀ ਭਰੀ ਬੈਠੇ ਆਂ। ਸਾਰਾ ਕੁਝ ਦਾਤੀ ਤੇਰੇ ਨਾਮ ਕਰੀ ਬੈਠੇ ਆਂ, ਅੱਖਾਂ ਵਿੱਚ ਆਸਾਂ ਵਾਲਾ ਪਾਣੀ ਭਰੀ ਬੈਠੇ ਆਂ। ਕਿਸੇ ਨੇ ਰੋਂਦਿਆਂ ਨੂੰ ਚੁੱਪ ਨਹੀਂ ਕਰਾਉਣਾ, ਬੂਹਾ ਦਾਤੀ ਬੰਦ ਨਾ ਕਰੀਂ। ਤੇਰਾ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਸੀਨੇ ਨਾਲ ਲਾ ਲੈ ਸਾਨੂੰ, ਬੜੇ ਅਸੀਂ ਰੋ ਲਏ ਆਂ। ਸੀਨੇ ਨਾਲ ਲਾ ਲੈ ਸਾਨੂੰ, ਬੜੇ ਅਸੀਂ ਰੋ ਲਏ। ਕਿੱਥੇ ਦੱਸ ਜਾਵਾਂਗੇ ਜੇ ਬੂਹੇ ਦਾਤੀ ਢੋਹ ਲਏ, ਕਿੱਥੇ ਦੱਸ ਜਾਵਾਂਗੇ ਬੂਹੇ ਜੇ ਢੋਹ ਲਏ। ਕਰਕੇ ਨੇਕੀ ਕਰੇ ਅਰਜ਼ ਨਿਮਾਣਾ, ਨੇਕੀ ਕਰੇ ਹੋ ਅਰਜ਼ ਨਿਮਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਤੇਰੇ ਕਰਕੇ ਦੀਦਾਰ ਅੱਜ ਜਾਣਾ, ਬੂਹੇ ਦਾਤੀ ਬੰਦ ਨਾ ਕਰੀਂ। ਨੇਕੀ ਕਰੇ ਇਹੋ ਅਰਜ਼ ਨਿਮਾਣੀ, ਬੂਹੇ ਦਾਤੀ ਬੰਦ ਨਾ ਕਰੀਂ।